ਇੱਕ ਬਸਤੀ ਵਿੱਚ ਗਰੀਬ ਘੁਮਿਆਰ ਰਹਿੰਦਾ ਸੀ। ਉਹ ਸਾਰਾ ਦਿਨ ਮਿਹਨਤ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਅਤੇ ਸ਼ਾਮ ਨੂੰ ਆਪਣੇ ਗਧੇ 'ਤੇ ਲੱਦ ਕੇ ਸ਼ਹਿਰ ਵੇਚ ਆਉਂਦਾ ਸੀ। ਇੱਕ ਬਸਤੀ ਦੇ ਨੇੜੇ ਇੱਕ ਜੰਗਲ ਵਿੱਚ ਖੂਨਖਾਰ ਸ਼ੇਰ ਰਹਿੰਦਾ ਸੀ, ਜਿਸ ਨੇ ਬਸਤੀ ਦੇ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਸੀ। ਬਸਤੀ ਦੇ ਲੋਕ ਕਿੰਨੇ ਹੀ ਜਾਨਵਰ ਇਸ ਸ਼ੇਰ ਦੇ ਸ਼ਿਕਾਰ ਅਤੇ ਉਹਨਾਂ ਦੀ ਭੇਟ ਚੜ੍ਹ ਚੁੱਕੇ ਸਨ। ਇੱਕ ਦਿਨ ਕਿਸਾਨ ਥੱਕਿਆ ਹਾਰਿਆ ਕੰਮ ਤੋਂ ਆਇਆ। ਉਸਨੇ ਗਧੇ ਨੂੰ ਤਬੇਲੇ ਦੀ ਬਜਾਏ ਬੱਝਣ ਦੀ ਬਜਾਏ ਬਾਹਰ ਹੀ ਬੰਨ੍ਹ ਦਿੱਤਾ ਅਤੇ ਆਪ ਅੰਦਰ ਸੌਣ ਲਈ ਅੰਦਰ ਚਲਿਆ ਗਿਆ। ਪਾਸੇ ਸ਼ੇਰ ਸ਼ਿਕਾਰ ਦੀ ਭਾਲ ਦੇ ਲਈ ਆਪਣੇ ਘਰੋਂ ਬਾਹਰ ਨਿਕਲਿਆ। ਅਚਾਨਕ ਤੇਜ਼ ਤੂਫਾਨ ਆ ਗਿਆ। ਹਵਾਵਾਂ ਤੇਜ਼ ਚੱਲਣ ਲੱਗੀਆਂ, ਦਰੱਖਤ ਟੁੱਟ-ਟੁੱਟ ਕੇ ਡਿੱਗਣ ਲੱਗੇ ਤਾਂ ਸ਼ੇਰ ਸ਼ਿਕਾਰ ਕਰਨਾ ਭੁੱਲ ਗਿਆ ਅਤੇ ਛੱਤ ਦੀ ਭਾਲ ਕਰਨ ਲੱਗਾ। ਬਸਤੀ ਦੇ ਨੇੜੇ ਇੱਕ ਝੌਂਪੜੀ ਦਿਖਾਈ ਦਿੱਤੀ। ਸ਼ੇਰ ਉਸ ਦੇ ਵਿੱਚ ਦਾਖਲ ਹੋ ਗਿਆ। ਉਸ ਨੂੰ ਖਾਲੀ ਲੱਗੀ ਅਤੇ ਉੱਥੇ ਹੀ ਸੌਂ ਗਿਆ। ਪਾਸੇ ਬਾਰਿਸ਼ ਦੇ ਤੇਜ਼ ਸ਼ੋਰ ਦੇ ਨਾਲ ਘੁਮਿਆਰ ਦੀ ਅੱਖ ਖੁੱਲ੍ਹ ਗਈ। ਫਿਰ ਉਸ ਨੂੰ ਯਾਦ ਆਇਆ ਕਿ ਉਸਨੇ ਆਪਣਾ ਗਧਾ ਤਾਂ ਬਾਹਰ ਹੀ ਬੰਨ੍ਹ ਦਿੱਤਾ ਸੀ। ਉਹ ਉਸ ਨੂੰ ਦੇਖਣ ਲਈ, ਗਧਾ ਤਾਂ ਵਿਚਾਰਾ ਬਾਹਰ ਹੀ ਭਿੱਜ ਗਿਆ ਹੋਵੇਗਾ। ਉਹ ਤੁਰੰਤ ਝੌਂਪੜੀ ਤੋਂ ਬਾਹਰ ਆਇਆ ਤਾਂ ਕਿ ਉਹ ਗਧੇ ਨੂੰ ਅੰਦਰ ਲਿਆ ਸਕੇ, ਪਰ ਜਦੋਂ ਦੇਖਦਾ ਹੈ ਕਿ ਉਹ ਗਧਾ ਉੱਥੇ ਨਹੀਂ ਹੈ, ਉੱਥੇ ਸਿਰਫ਼ ਰੱਸਾ ਹੈ। ਘੁਮਿਆਰ ਨੇ ਸੋਚਿਆ ਕਿ ਮੇਰਾ ਗਧਾ ਬਾਰਿਸ਼ ਤੋਂ ਬਚਣ ਦੇ ਲਈ ਜੰਗਲ ਵੱਲ ਦੌੜ ਗਿਆ ਹੈ, ਪਰ ਉਹ ਮੈਥੋਂ ਬਚ ਕੇ ਕਿੱਥੇ ਜਾਵੇਗਾ? ਇੱਕ ਝੌਂਪੜੀ ਨੂੰ ਛੱਡ ਕੇ ਦੂਸਰੀ ਝੌਂਪੜੀ ਵਿੱਚ ਪਨਾਹ ਲੈ ਲਈ ਹੋਵੇਗੀ। ਤਰ੍ਹਾਂ ਬਾਰਿਸ਼ ਦੇ ਵਿੱਚ ਭਿੱਜਦਾ ਹੋਇਆ ਗਧੇ ਦੀ ਭਾਲ ਲਈ ਜੰਗਲ ਵੱਲ ਚਲਾ ਗਿਆ। ਬਾਰਿਸ਼ ਵਿੱਚ ਭਿੱਜਦਾ ਹੋਇਆ ਉਹ ਇੱਕ ਹੀ ਜਗ੍ਹਾ ਵੱਲ ਜਾ ਰਿਹਾ ਸੀ। ਉੱਥੇ ਇੱਕ ਘੰਟਾ ਜਾਣ ਬਾਅਦ ਉਹ ਇੱਕ ਵੀਰਾਨ ਝੌਂਪੜੀ ਦੇ ਕੋਲ ਪਹੁੰਚਿਆ। ਅਸਮਾਨ ਦੇ ਵਿੱਚ ਰੁਕ-ਰੁਕ ਕੇ ਬਿਜਲੀ ਚਮਕ ਰਹੀ ਸੀ। ਇਸ ਕਰਕੇ ਉਸਨੇ ਅਸਮਾਨ ਦੀ ਰੋਸ਼ਨੀ ਦੇ ਵਿੱਚ ਦੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁੱਤਾ ਪਿਆ ਹੈ। ਰੌਲਾ ਪਾਉਂਦਾ ਹੋਇਆ ਬੋਲਿਆ, "ਅੱਛਾ, ਤੂੰ ਇੱਥੇ ਹੈਂ? ਆਖਰ ਤੂੰ ਮਿਲ ਹੀ ਗਿਆ। ਮੈਂ ਜੰਗਲ ਦੇ ਵਿੱਚ ਲੱਭਦਾ-ਲੱਭਦਾ ਇੱਕ ਘੰਟੇ ਤੋਂ ਮਾਰਾ-ਮਾਰਾ ਫਿਰਦਾ ਰਿਹਾ ਹਾਂ।" ਦੋਸਤੋ, ਇਹ ਉਹ ਖ਼ਤਰਨਾਕ ਸ਼ੇਰ ਸੀ ਜਿਸ ਨੇ ਹਨੇਰੀ ਤੋਂ ਬਚਣ ਦੇ ਲਈ ਇਸ ਝੌਂਪੜੀ ਦੇ ਵਿੱਚ ਪਨਾਹ ਲੈ ਲਈ ਸੀ। ਘੁਮਿਆਰ ਨੇ ਹਨੇਰੇ ਦੇ ਕਾਰਨ ਆਪਣੇ ਗਧੇ ਅਤੇ ਸ਼ੇਰ ਵਿੱਚ ਕੋਈ ਫਰਕ ਨਹੀਂ ਸਮਝਿਆ। ਗੁੱਸੇ ਦੇ ਵਿੱਚ ਸ਼ੇਰ ਦੇ ਮੋਢਿਆਂ 'ਤੇ ਦੋ-ਚਾਰ ਹੱਥ ਮਾਰ ਦਿੱਤੇ। ਨਾਲ ਹੀ ਛਾਲ ਮਾਰ ਕੇ ਉਸ ਦੀ ਪਿੱਠ ਉੱਤੇ ਸਵਾਰ ਹੋ ਗਿਆ। ਨੇ ਜ਼ੋਰ ਦੇ ਨਾਲ ਰੱਸਾ ਕੱਸਿਆ ਤਾਂ ਕਿ ਉਸ ਦਾ ਗਧਾ ਫਿਰ ਤੋਂ ਨਾ ਭੱਜ ਜਾਵੇ। ਉਹ ਰੌਲਾ ਪਾ ਕੇ ਕਹਿਣ ਲੱਗਿਆ, "ਤੂੰ ਤਾਂ ਬੜਾ ਜ਼ਿੱਦੀ ਅਤੇ ਗੰਦੇ ਕਿਸਮ ਦਾ ਜਾਨਵਰ। ਰੱਸਾ ਖੋਲ੍ਹ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਹੁਣ ਤੂੰ ਇੰਨਾ ਦਲੇਰ ਹੋ ਗਿਆ ਹੈ।
ਗੱਲ ਧਿਆਨ ਨਾਲ ਸੁਣ ਲੈ, ਅੱਜ ਤੋਂ ਬਾਅਦ ਜੇ ਤੂੰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੈਨੂੰ ਚਾਰੇ ਦੇ ਵਿੱਚ ਜ਼ਹਿਰ ਮਿਲਾ ਕੇ ਖਵਾ ਦੇਵਾਂਗਾ। ਸੁਣ ਕੇ ਸ਼ੇਰ ਕੰਬ ਗਿਆ। ਉਸ ਦੇ ਹੋਸ਼ ਉੱਡ ਗਏ। ਉਸ ਨੇ ਸੋਚਿਆ ਕਿ ਜੇ ਹੁਣ ਉਲੰਘਣਾ ਕੀਤੀ, ਕਿਤੇ ਇਹ ਮੈਨੂੰ ਸੱਚੀਓਂ ਮਾਰ ਨਾ ਦੇਵੇ। ਇਸੇ ਵਿੱਚ ਹੈ ਤਾਂ ਕਿ ਇਸ ਦਾ ਹੁਕਮ ਮੰਨਿਆ ਜਾਵੇ।
ਬਾਰਿਸ਼ ਦੇ ਤੂਫ਼ਾਨ ਦੇ ਵਿੱਚ ਦੌੜਦਾ-ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ। ਉਹ ਇੱਕ ਨਵੀਂ ਮੁਸੀਬਤ ਦੇ ਵਿੱਚ ਫਸ ਗਿਆ। ਉਸ ਨੂੰ ਆਪਣੇ ਗਲ ਵਿੱਚ ਪਾਇਆ ਰੱਸਾ ਬਹੁਤ ਹੀ ਮਜ਼ਬੂਤ ਲੱਗਿਆ। ਇੱਕ ਵਾਰ ਉਹ ਇੱਕ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਦੇ ਵਿੱਚ ਰੁਕਿਆ। ਬਾਰਿਸ਼ ਵੀ ਬੰਦ ਹੋ ਚੁੱਕੀ ਸੀ। ਘੁਮਿਆਰ ਉਸ ਸ਼ੇਰ ਨੂੰ ਆਪਣੀ ਝੌਂਪੜੀ ਦੇ ਅੰਦਰ ਲਿਆਇਆ। ਦਰੱਖਤ ਦੇ ਨਾਲ ਇੱਕ ਰੱਸੇ ਨਾਲ ਬੰਨ੍ਹ ਕੇ ਸ਼ੇਰ ਨੂੰ ਆਪ ਅੰਦਰ ਸੌਣ ਲਈ ਚਲਾ ਗਿਆ। ਸਵੇਰ ਹੋਈ, ਬਸਤੀ ਦੇ ਲੋਕ ਝੌਂਪੜੀ ਦੇ ਅੱਗੋਂ ਲੰਘਣ ਲੱਗੇ ਤਾਂ ਉਹਨਾਂ ਨੇ ਦੇਖਿਆ ਕਿ ਦਰੱਖਤ ਦੇ ਨਾਲ ਸ਼ੇਰ ਬੰਨ੍ਹਿਆ ਪਿਆ ਹੈ। ਅਚਾਨਕ ਉਹ ਸ਼ੇਰ ਨੂੰ ਦੇਖ ਕੇ ਹੈਰਾਨ ਰਹਿ ਗਏ, ਡਰ ਗਏ। ਦੇਖਦੇ ਹੀ ਦੇਖਦੇ ਇਹ ਗੱਲ ਅੱਗ ਵਾਂਗੂ ਫੈਲ ਗਈ। ਘੁਮਿਆਰ ਨੇ ਇੱਕ ਜਿੰਦਾ ਸ਼ੇਰ ਨੂੰ ਫੜਿਆ ਹੈ। ਪਿੰਡ ਵਾਲੇ ਉਸ ਦੇ ਘਰ ਦੇ ਅੱਗੇ ਖੜ੍ਹ ਗਏ ਅਤੇ ਸ਼ੇਰ ਨੂੰ ਦੇਖਣ ਲੱਗੇ। ਉਸ ਦੀ ਬਹਾਦਰੀ ਦੀ ਬਹੁਤ ਤਾਰੀਫ਼ ਕਰਨ ਲੱਗੇ। ਘੁਮਿਆਰ ਦੀ ਜ਼ਿਆਦਾ ਤਾਰੀਫ਼ ਇਸ ਕਰਕੇ ਕੀਤੀ ਕਿਉਂਕਿ ਸ਼ੇਰ ਉਹਨਾਂ ਦੀਆਂ ਬੱਕਰੀਆਂ ਅਤੇ ਮੱਝਾਂ ਨੂੰ ਖਾ ਗਿਆ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਹਰ ਵਾਰ ਨਾਕਾਮੀ ਦਾ ਸਾਹਮਣਾ ਕਰਨਾ ਪਿਆ। ਘੁਮਿਆਰ ਨੇ ਲੋਕਾਂ ਨੂੰ ਸਮਝਾਇਆ ਕਿ ਉਹਨੇ ਕੋਈ ਵੱਡਾ ਕੰਮ ਨਹੀਂ ਕੀਤਾ, ਉਹ ਤਾਂ ਆਪਣੇ ਗਧੇ ਦੀ ਭਾਲ ਦੇ ਵਿੱਚ ਗਿਆ ਸੀ। ਲੋਕਾਂ ਦੀਆਂ ਗੱਲਾਂ ਸੁਣ ਕੇ ਉਹ ਬਿਲਕੁਲ ਨਾ ਸਮਝ ਸਕਿਆ ਕਿ ਗਧਾ ਸ਼ੇਰ ਦੇ ਵਿੱਚ ਕਿਵੇਂ ਬਦਲ ਗਿਆ। ਜਦੋਂ ਘੁਮਿਆਰ ਨੇ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨ੍ਹਿਆ ਦੇਖਿਆ ਤਾਂ ਉਹ ਡਰ ਦੇ ਨਾਲ ਬੇਹੋਸ਼ ਹੋ ਕੇ ਡਿੱਗ ਗਿਆ। ਉਸ ਦੀ ਪਤਨੀ ਉਸ ਨੂੰ ਮੁਸ਼ਕਲ ਦੇ ਨਾਲ ਹੋਸ਼ ਦੇ ਵਿੱਚ ਲਿਆਈ ਅਤੇ ਉਸ ਦੀ ਬਹਾਦਰੀ ਦੀ ਉਸ ਨੂੰ ਦਾਦ ਦਿੱਤੀ। ਦੂਜੇ ਪਾਸੇ ਇੱਥੋਂ ਦਾ ਬਾਦਸ਼ਾਹ ਆਪਣੇ ਰਾਜ 'ਤੇ ਹੋ ਰਹੇ ਹਮਲਿਆਂ ਦੇ ਕਾਰਨ ਬਹੁਤ ਪਰੇਸ਼ਾਨ ਸੀ। ਉਹਨਾਂ ਦੀ ਆਪਸ ਵਿੱਚ ਜੰਗ ਸ਼ੁਰੂ ਹੋ ਗਈ ਸੀ। ਦੂਜੇ ਪਾਸੇ ਦਾ ਰਾਜਾ ਬਹੁਤ ਤਾਕਤਵਰ ਸੀ। ਉਹ ਦੂਜੇ ਰਾਜਿਆਂ ਨੂੰ ਗੈਰ-ਕਾਨੂੰਨੀ ਤਰੀਕੇ ਨਾਲ ਆਪਣੇ ਹੱਕ ਵਿੱਚ ਕਰਨਾ ਚਾਹੁੰਦਾ ਸੀ। ਬਾਦਸ਼ਾਹ ਨੇ ਆਪਣੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ। ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਸਾਡੇ ਨਾਲੋਂ ਕਈ ਗੁਣਾ ਤਾਕਤਵਰ ਹੈ। ਇਹਨਾਂ ਦਿਨਾਂ ਦੇ ਵਿੱਚ ਇੱਕ ਅਜਿਹੇ ਸੂਰਮੇ ਦੀ ਜ਼ਰੂਰਤ ਸੀ ਜੋ ਇਸ ਫੌਜ ਦਾ ਡਟ ਕੇ ਸਾਹਮਣਾ ਕਰ ਸਕੇ, ਤਾਂ ਜੋ ਦੁਸ਼ਮਣ ਨੂੰ ਹਮੇਸ਼ਾ ਲਈ ਮਾਰ ਭਜਾਇਆ ਜਾ ਸਕੇ। ਉਸਨੇ ਤੁਰੰਤ ਆਪਣੇ ਵਜ਼ੀਰਾਂ ਅਤੇ ਮਸ਼ੀਰਾਂ ਨੂੰ ਬੁਲਾਇਆ। ਉਸ ਵਿੱਚ ਇੱਕ ਵਜ਼ੀਰ ਜਿਸ ਦਾ ਨਾਮ ਫਤਿਹ ਜੰਗ ਸੀ, ਉਸ ਦੇ ਤੁਰੰਤ ਯਾਦ ਆਇਆ ਕਿ ਇੱਕ ਘੁਮਿਆਰ ਨਸੀਬ
ਘੁਮਿਆਰ ਨਸੀਬ ਬਖ਼ਤ ਹੀ ਇੱਕ ਅਜਿਹਾ ਦਲੇਰ ਇਨਸਾਨ ਹੈ, ਜਿਸ ਨੇ ਇਕੱਲੇ ਹੀ ਸ਼ੇਰ ਨੂੰ ਫੜ ਲਿਆ ਸੀ। ਉਸਨੇ ਸਾਰੀ ਕਹਾਣੀ ਰਾਜੇ ਨੂੰ ਦੱਸੀ। ਉਸਨੇ ਕਿਹਾ, "ਇੱਕ ਨਸੀਬ ਬਖ਼ਤ ਹੀ ਇੱਕ ਅਜਿਹਾ ਇਨਸਾਨ ਹੈ, ਜੋ ਆਪਣੀ ਫ਼ੌਜ ਦੀ ਕਮਾਨ ਸਾਂਭ ਸਕਦਾ ਹੈ। ਫਿਰ ਆਪਾਂ ਦੁਸ਼ਮਣ ਨੂੰ ਮਾਤ ਦੇ ਸਕਦੇ ਹਾਂ।" ਉਸਨੇ ਤੁਰੰਤ ਹੀ ਨਸੀਬ ਦੇ ਘਰ ਇੱਕ ਚਿੱਠੀ ਭੇਜੀ। ਚਿੱਠੀ ਤੋਂ ਪਤਾ ਲੱਗਾ ਕਿ ਉਸਨੂੰ ਫ਼ੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਹੈ। ਉਹ ਤਿਆਰ ਹੋ ਗਿਆ ਅਤੇ ਬਾਦਸ਼ਾਹ ਦੇ ਨਾਲ ਸਿਪਾਹੀ ਨਾਲ ਤੁਰ ਕੇ ਤਿਆਰ ਹੋ ਕੇ ਬਾਦਸ਼ਾਹ ਦੇ ਮਹਿਲ ਵਿੱਚ ਪਹੁੰਚ ਗਿਆ। ਬਾਦਸ਼ਾਹ ਨੇ ਉਸ ਦੀ ਬਹੁਤ ਆਓ-ਭਗਤ ਕੀਤੀ। ਘੁਮਿਆਰ ਚੱਕਰਾਂ ਵਿੱਚ ਪੈ ਗਿਆ ਕਿ ਇਹ ਸਾਡੇ ਨਾਲ ਕੀ ਹੋ ਰਿਹਾ ਹੈ। ਮੈਂ ਇੱਕ ਗਰੀਬ ਘੁਮਿਆਰ, ਕਿੱਥੇ ਇਹ ਫ਼ੌਜ ਦਾ ਸੈਨਾਪਤੀ। ਇਸ ਨੇ ਤਾਂ ਸ਼ੇਰ ਵਿੱਚ ਬਦਲ ਕੇ ਮੈਨੂੰ ਸੱਚੀਓਂ ਮੁਸੀਬਤ ਵਿੱਚ ਪਾ ਦਿੱਤਾ ਹੈ। ਆਖ਼ਰ ਗਰੀਬ ਘੁਮਿਆਰ ਨਸੀਬ ਬਖ਼ਤ ਨੂੰ ਫ਼ੌਜ ਦਾ ਸੈਨਾਪਤੀ ਬਣਾ ਦਿੱਤਾ ਗਿਆ। ਉਸ ਤੋਂ ਉਸਨੇ ਕਦੇ ਵੀ ਸੁਪਨੇ ਵਿੱਚ ਤਲਵਾਰ ਨਹੀਂ ਚੁੱਕੀ ਸੀ, ਨਾ ਹੀ ਉਸਨੇ ਕਦੇ ਘੋੜ-ਸਵਾਰੀ ਕੀਤੀ ਸੀ। ਉਹ ਘਰੇ ਆਇਆ ਤੇ ਹਰਖ ਪਿਆ ਕਿ ਤੂੰ ਗਧੇ ਤੋਂ ਸ਼ੇਰ ਕਿਵੇਂ ਬਣ ਗਿਆ? ਇਹ ਸਾਰੀ ਮੁਸੀਬਤ ਤੇਰੇ ਕਰਕੇ ਆਈ ਹੈ। ਤੂੰ ਗਧੇ ਤੋਂ ਸ਼ੇਰ ਬਣਦਾ, ਨਾ ਹੀ ਮੈਂ ਸੈਨਾਪਤੀ ਬਣਦਾ। ਉਸ ਦੀ ਪਤਨੀ ਕਹਿਣ ਲੱਗੀ, "ਕਿਉਂ ਵਿਚਾਰੇ ਸ਼ੇਰ ਦੇ ਮਗਰ ਪਏ ਹੋ? ਤੁਹਾਡੇ ਤਾਂ ਨਸੀਬ ਜਾਗ ਗਏ ਨੇ। ਖ਼ੁਦਾ ਦਾ ਸ਼ੁਕਰੀਆ ਕਰੋ, ਜਿਸ ਨੇ ਤੁਹਾਨੂੰ ਸੈਨਾਪਤੀ ਬਣਾ ਦਿੱਤਾ। ਲੱਗਦਾ ਹੈ ਸਾਡੇ ਦਿਨ ਫਿਰ ਗਏ ਹਨ। ਖ਼ੁਦਾ ਸਾਡੀ ਜ਼ਿੰਦਗੀ ਬਦਲ ਦੇਵੇਗਾ।" ਅਗਲੇ ਦਿਨ ਨਸੀਬ ਬਖ਼ਤ ਤਿਆਰ ਹੋ ਕੇ ਸ਼ਾਹੀ ਮਹਿਲ ਪਹੁੰਚਿਆ। ਬਾਦਸ਼ਾਹ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਇਆ। ਚੰਗੀ ਤਰ੍ਹਾਂ ਸਵਾਗਤ ਕੀਤਾ। ਬਾਦਸ਼ਾਹ ਨੇ ਉਸ ਨੂੰ ਆਪਣੀ ਸੈਨਾ ਦਾ ਕਮਾਨ ਸੰਭਾਲਣ ਦਾ ਹੁਕਮ ਦਿੱਤਾ। ਕਿਹਾ ਕਿ ਪੜੋਸੀ ਮੁਲਕ ਦਾ ਬਾਦਸ਼ਾਹ ਜੰਗਾਂ ਦੀਆਂ ਲੜਾਈ ਦੇ ਵਿੱਚ ਮਸਰੂਫ਼ ਹੈ ਅਤੇ ਰੋਜ਼ ਦੀ ਤਰ੍ਹਾਂ ਸਾਡੇ 'ਤੇ ਹਮਲੇ ਕਰਦਾ ਰਹਿੰਦਾ ਹੈ ਅਤੇ ਮੂੰਹ ਦੀ ਖਾਂਦਾ ਹੈ। ਫ਼ੌਜ ਵੀ ਜੰਗ ਲਈ ਤਿਆਰ ਹੈ। ਤੁਸੀਂ ਇਸ ਦੀ ਸਹੀ ਤਰ੍ਹਾਂ ਕਮਾਨ ਕੱਸ ਸਕਦੇ ਹੋ। ਦੁਸ਼ਮਣ ਦੇ ਸਿਪਾਹੀ ਸਾਡੇ ਵੱਲ ਵਧਣਗੇ। ਤੁਸੀਂ ਫ਼ੌਜ ਨਾਲ ਮਿਲ ਕੇ ਐਸਾ ਮਜ਼ਾ ਚੁਕਾਉਣਾ ਹੈ ਕਿ ਉਹ ਯਾਦ ਰੱਖਣ, ਉਹ ਇੱਧਰ ਦਾ ਰੁਖ਼ ਦੁਬਾਰਾ ਨਾ ਕਰ ਸਕਣ। ਘੁਮਿਆਰ ਨਸੀਬ ਬਖ਼ਤ ਅਤੇ ਉਸ ਦੀ ਪਤਨੀ ਲਈ ਬਾਦਸ਼ਾਹ ਨੇ ਇੱਕ ਸ਼ਾਨਦਾਰ ਮਕਾਨ ਤਿਆਰ ਕਰਵਾਇਆ। ਉਸ ਵਿੱਚ ਇੱਕ ਤਬੇਲਾ ਵੀ ਸੀ ਅਤੇ ਉਸ ਦੇ ਵਿੱਚ ਇੱਕ ਸ਼ਾਨਦਾਰ ਘੋੜਾ, ਜੋ ਜੰਗ ਦੇ ਮੈਦਾਨ ਵਿੱਚ ਲਿਜਾਣ ਲਈ ਤਿਆਰ ਖੜ੍ਹਾ ਸੀ। ਸੈਨਾਪਤੀ ਘੁਮਿਆਰ ਨੂੰ ਸਾਰੀ ਰਾਤ ਨੀਂਦ ਨਾ ਆਈ, ਕਿਉਂਕਿ ਉਸ ਨੂੰ ਘੋੜ-ਸਵਾਰੀ ਨਹੀਂ ਆਉਂਦੀ ਸੀ। ਉਸਨੇ ਸੋਚਿਆ, ਜੇਕਰ ਉਹ ਘੋੜੇ ਤੋਂ ਡਿੱਗ ਗਿਆ, ਹਰ ਕੋਈ ਮੇਰੇ 'ਤੇ ਹੱਸੇਗਾ ਅਤੇ ਕਹੇਗਾ ਕਿ ਫ਼ੌਜ ਦਾ ਸੈਨਾਪਤੀ ਘੋੜੇ ਤੋਂ ਡਿੱਗ ਗਿਆ। ਸਵੇਰੇ ਉੱਠ ਕੇ ਘੋੜ-ਸਵਾਰੀ ਕਰਨ ਦੀ ਕੋਸ਼ਿਸ਼ ਕਰਾਂਗਾ। ਉਸਨੇ ਸਵੇਰ ਹੋਈ ਤਾਂ ਆਪਣੀ ਪਤਨੀ ਨੂੰ ਜਗਾਇਆ।
ਦੋਵੇਂ ਤਬੇਲੇ ਵਿੱਚ ਗਏ, ਜਿੱਥੇ ਬਹੁਤ ਹੀ ਸੋਹਣਾ ਘੋੜਾ ਬੰਨ੍ਹਿਆ ਪਿਆ ਸੀ। ਨਸੀਬ ਬਖ਼ਤ ਨੇ ਕਿਹਾ ਕਿ ਘੋੜਾ ਤਾਂ ਬਹੁਤ ਲੰਮਾ ਹੈ, ਮੈਂ ਇਸ 'ਤੇ ਸਵਾਰੀ ਕਿਵੇਂ ਕਰਾਂਗਾ? ਤਾਂ ਉਸ ਦੀ ਪਤਨੀ ਨੇ ਸਲਾਹ ਦਿੱਤੀ ਕਿ ਘੋੜੇ ਨੂੰ ਉਸ ਥੜ੍ਹੇ ਦੇ ਕੋਲ ਕਰ ਲਓ, ਪੈਰ ਰੱਖ ਕੇ ਅਤੇ ਘੋੜੇ 'ਤੇ ਸਵਾਰ ਹੋ ਜਾਓ। ਕਮਜ਼ੋਰ ਘੁਮਿਆਰ ਨੇ ਥੜ੍ਹੇ ਦਾ ਸਹਾਰਾ ਲੈ ਕੇ ਉਹ ਘੋੜੇ 'ਤੇ ਚੜ੍ਹਨ ਲਈ ਕਾਮਯਾਬ ਹੋ ਗਿਆ। ਉਸਨੇ ਮਹਿਸੂਸ ਕੀਤਾ ਕਿ ਘੋੜੇ ਦੀ ਪਿੱਠ 'ਤੇ ਤਿਲਕਣ ਬਹੁਤ ਹੈ। ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਮੇਰੇ ਦੋਨੇ ਪੈਰ ਰੱਸੇ ਨਾਲ ਬੰਨ੍ਹ ਦਿਓ, ਕਿਤੇ ਇੱਦਾਂ ਨਾ ਹੋਵੇ ਕਿ ਮੈਂ ਰਾਹ ਦੇ ਵਿੱਚ ਡਿੱਗ ਪਵਾਂ। ਦੀ ਪਤਨੀ ਨੇ ਰੱਸਾ ਚੱਕਿਆ ਅਤੇ ਘੁਮਿਆਰ ਦੇ ਘੋੜੇ ਦੇ ਨੀਚੋਂ ਦੀ ਰੱਸਾ ਲਿਜਾ ਕੇ ਘੁਮਿਆਰ ਦੇ ਦੋਨੇ ਪੈਰ ਬੰਨ੍ਹ ਦਿੱਤੇ। ਘੁਮਿਆਰ ਦੀ ਪਤਨੀ ਨੇ ਇੱਕ ਕਮਾਲ ਇਹ ਵੀ ਕਰ ਦਿੱਤਾ ਕਿ ਉਸਨੇ ਆਪਣੇ ਪਤੀ ਦੀ ਕਮਰ ਨੂੰ ਚੰਗੀ ਤਰ੍ਹਾਂ ਲਪੇਟਿਆ, ਉਸ ਨੂੰ ਰੱਸੇ ਨਾਲ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਘੁਮਿਆਰ ਨੇ, ਤਾਂ ਕਿ ਉਹ ਡਿੱਗ ਨਾ ਪਵੇ। ਘੁਮਿਆਰ ਨੇ ਫਿਰ ਆਪਣੀ ਪਤਨੀ ਨੂੰ ਕਿਹਾ ਕਿ ਮੇਰੇ ਹੱਥ ਵੀ ਘੋੜੇ ਦੇ ਗਲੇ ਨਾਲ ਬੰਨ੍ਹ ਦਿਓ।
ਪਤਨੀ ਉਸਦੇ ਹੱਥ ਘੋੜੇ ਦੇ ਗਰਦਨ ਨਾਲ ਬੰਨ੍ਹਣ ਹੀ ਲੱਗੀ ਸੀ, ਘੋੜਾ ਅਚਾਨਕ ਉਛਲਿਆ ਅਤੇ ਬਾਹਰ ਨਿਕਲ ਗਿਆ।
ਕਮਾਲ ਇਹ ਸੀ ਕਿ ਘੁਮਿਆਰ ਘੋੜੇ ਦੀ ਪਿੱਠ 'ਤੇ ਇੱਕ ਬੋਰੀ ਵਾਂਗ ਲੱਦਿਆ ਬੈਠਾ ਸੀ। ਰੱਸਿਆਂ ਦੀ ਮਦਦ ਨਾਲ ਘੋੜੇ ਤੋਂ ਹੇਠਾਂ ਡਿੱਗਣ ਤੋਂ ਬਚਿਆ ਹੋਇਆ ਸੀ। ਘੋੜੇ ਦੀ ਗਰਦਨ ਨੂੰ ਮਜ਼ਬੂਤੀ ਨਾਲ ਫੜਿਆ ਹੋਇਆ ਸੀ ਅਤੇ ਉਹ ਰੱਬ ਅੱਗੇ ਬੇਨਤੀਆਂ ਕਰ ਰਿਹਾ ਸੀ, ਮੈਨੂੰ ਘੁਮਿਆਰ ਤੋਂ ਸੈਨਾਪਤੀ ਬਣਾ ਦਿੱਤਾ, ਹੁਣ ਮੇਰੀ ਇੱਜ਼ਤ ਅਤੇ ਮੁਲਕ ਦੀ ਹਿਫ਼ਾਜ਼ਤ ਤੁਹਾਡੇ ਹੱਥ ਵਿੱਚ ਹੈ। ਮੈਂ ਤਾਂ ਇੱਕ ਜਾਹਿਲ ਅਤੇ ਗੰਵਾਰ ਇਨਸਾਨ ਆਂ। ਮਿਹਰਬਾਨੀ ਨਾਲ ਮੇਰੀ ਮਦਦ ਕਰ ਅਤੇ ਮੈਨੂੰ ਬਚਾ ਲੈ। ਘੁਮਿਆਰ ਰੱਬ ਨੂੰ ਅਰਦਾਸ ਕਰ ਰਿਹਾ ਸੀ। ਘੋੜਾ ਤੇਜ਼ੀ ਨਾਲ ਗਲੀਆਂ ਦੇ ਵਿੱਚ ਦੌੜ ਰਿਹਾ ਸੀ। ਘੋੜੇ ਨੇ ਸ਼ਹਿਰ ਜਾਣ ਵਾਲੇ ਦਰਵਾਜ਼ੇ ਨੂੰ ਆਪਣੇ ਖੁਰਾਂ ਨਾਲ ਤੋੜ ਦਿੱਤਾ ਅਤੇ ਖੁੱਲ੍ਹੇ ਖੇਤਾਂ ਦੇ ਵੱਲ ਦੌੜ ਗਿਆ। ਉਸ ਨੇ ਨਦੀਆਂ ਅਤੇ ਵਾਟਾਂ ਨੂੰ ਪਾਰ ਕੀਤਾ। ਘੁਮਿਆਰ ਦਾ ਘੋੜਾ ਭੱਜਦਾ-ਭੱਜਦਾ ਜੰਗ ਦੇ ਮੈਦਾਨ ਵੱਲ ਆ ਗਿਆ ਅਤੇ ਦੁਸ਼ਮਣ ਦੇ ਇਲਾਕੇ ਵੱਲ ਵਧਣ ਲੱਗਾ। ਘੁਮਿਆਰ ਨੂੰ ਵੀ ਪਤਾ ਲੱਗ ਗਿਆ ਸੀ। ਉਸਨੇ ਘੋੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਘੁਮਿਆਰ ਦਾ ਘੋੜਾ ਇੱਕ ਬੇਕਾਬੂ ਹੋਇਆ ਦਰੱਖਤ ਦੇ ਕੋਲੋਂ ਲੰਘਿਆ, ਘੁਮਿਆਰ ਨੇ ਦਰੱਖਤ ਦੀ ਟਾਹਣੀ ਨੂੰ ਫੜ ਲਿਆ ਅਤੇ ਉਹ ਘੋੜੇ ਨੂੰ ਰੋਕਣਾ ਚਾਹੁੰਦਾ ਸੀ। ਉਸਨੇ ਇੰਨੇ ਜ਼ੋਰ ਨਾਲ ਫੜਿਆ ਕਿ ਦਰੱਖਤ ਦੀ ਮੋਟੀ ਟਾਹਣੀ ਟੁੱਟ ਕੇ ਉਸ ਦੇ ਹੱਥਾਂ ਵਿੱਚ ਆ ਗਈ। ਦੌੜਦੇ-ਦੌੜਦੇ ਉਸਨੇ ਦੂਜੇ ਦਰੱਖਤ ਦੀ ਟਾਹਣੀ ਨੂੰ ਫੜਿਆ, ਉਹਦੀ ਟਾਹਣੀ ਵੀ ਟੁੱਟ ਕੇ ਇਸ ਦੇ ਹੱਥਾਂ ਵਿੱਚ ਆ ਗਈ। ਇੱਧਰ ਦੁਸ਼ਮਣ ਦੇ ਖੇਮੇ ਦੇ ਇੱਕ ਸਿਪਾਹੀ ਖੜ੍ਹਾ ਇਹ ਸਾਰਾ ਮੰਜ਼ਰ ਦੇਖ ਰਿਹਾ ਸੀ। ਉਸਨੇ ਆਪਣੇ ਦੁਸ਼ਮਣ ਦੇ ਇਹ ਇਲਾਕੇ ਤੋਂ ਇੱਕ ਘੋੜਸਵਾਰ ਨੂੰ ਦੇਖਿਆ ਕਿ ਜੋ ਦਰੱਖਤਾਂ ਨੂੰ ਇਸ ਤਰ੍ਹਾਂ ਖਿੱਚ-ਖਿੱਚ ਤੋੜ ਰਿਹਾ ਸੀ। ਦੌੜਦਾ ਹੋਇਆ ਇਹਨਾਂ ਦੇ ਵੱਲ ਵਧ ਰਿਹਾ ਸੀ। ਉਹ ਸਮਝ ਗਿਆ ਕਿ ਇਹ ਉਹੀ ਸੈਨਾਪਤੀ ਹੈ ਜਿਸ ਨੇ ਜਿੰਦਾ ਸ਼ੇਰ ਨੂੰ ਫੜਿਆ ਸੀ। ਹਮਲਾ ਕਰਨ ਦੇ ਇਰਾਦੇ ਨਾਲ ਸਾਰੇ ਦਰੱਖਤਾਂ ਦੀਆਂ ਟਾਹਣੀਆਂ ਨੂੰ ਤੋੜ ਦਿੱਤਾ ਹੈ। ਉਸਨੇ ਦਰੱਖਤਾਂ ਦੀਆਂ ਟਾਹਣੀਆਂ ਵਾਂਗ ਸਾਨੂੰ ਵੀ ਮਾਰਨਾ ਸ਼ੁਰੂ ਕਰ ਦਿੱਤਾ ਤਾਂ ਸਾਡੀਆਂ ਵੀ ਹੱਡੀਆਂ
ਚੂਰੋ-ਚੂਰ ਹੋ ਜਾਣਗੀਆਂ। ਇੱਦਾਂ ਲੱਗਦਾ ਹੈ ਕਿ ਇਹ ਸੈਨਾਪਤੀ ਕੋਈ ਆਮ ਇਨਸਾਨ ਨਹੀਂ ਹੈ, ਇਹ ਕੋਈ ਦੈਂਤ ਹੈ। ਸਿਪਾਹੀ ਖ਼ੌਫ਼ਨਾਕ ਮੰਜ਼ਰ ਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣ ਲੱਗ ਪਿਆ। ਉਸ ਦੀ ਨਿਗਾਹ ਸੈਨਾਪਤੀ ਘੁਮਿਆਰ ਦੇ ਪਿੱਛੇ ਪਈ। ਸੈਨਾਪਤੀ ਦੀ ਫ਼ੌਜ ਮੁਕਾਬਲਾ ਕਰਨ ਦੇ ਲਈ ਸਿਰ 'ਤੇ ਆ ਪਹੁੰਚੀ ਸੀ। ਸਿਪਾਹੀ ਦੇ ਖ਼ੌਫ਼ਨਾਕ ਤਰੀਕੇ ਨਾਲ ਚੀਕਾਂ ਮਾਰਨ ਦੇ ਨਾਲ ਉਹਨਾਂ ਦੀ ਸੈਨਾ ਵਿੱਚ ਖਲਬਲੀ ਜਿਹੀ ਮੱਚ ਗਈ ਸੀ। ਲਗਾਤਾਰ ਰੌਲਾ ਪਾ ਰਿਹਾ ਸੀ, "ਦੌੜੋ, ਦੌੜੋ, ਆਪਣੀ ਜਾਨ ਬਚਾਓ। ਸਾਡਾ ਸ਼ੇਰ ਨੂੰ ਫੜਨ ਵਾਲਾ ਮਸ਼ਹੂਰ ਸੈਨਾਪਤੀ ਆਪਣੀ ਫ਼ੌਜ ਲੈ ਕੇ ਆ ਰਿਹਾ ਹੈ। ਉਸ ਫ਼ੌਜ ਦਾ ਸੈਨਾਪਤੀ ਇੰਨਾ ਤਾਕਤਵਰ ਹੈ, ਉਹ ਸਾਡਾ ਕੀ ਹਾਲ ਕਰੇਗਾ?" ਇਹ ਸੁਣ ਕੇ ਦੁਸ਼ਮਣ ਦੇ ਸਾਰੇ ਸਿਪਾਹੀ ਡਰ ਗਏ ਅਤੇ ਉਹ ਸਾਰੇ ਘੋੜਿਆਂ 'ਤੇ ਭੱਜਣ ਲੱਗੇ। ਉਹਨਾਂ ਦਾ ਬਾਦਸ਼ਾਹ ਆਪਣੇ ਖ਼ੇਮੇ ਵਿੱਚ ਬੈਠਾ ਜੰਗ ਦੇ ਮੈਦਾਨ ਦੀ ਸੂਰਤ-ਏ-ਹਾਲ ਦੇਖ ਰਿਹਾ ਸੀ। ਜਦੋਂ ਜੰਗ ਦਾ ਪਾਸਾ ਇੱਕਦਮ ਪਲਟ ਗਿਆ ਤਾਂ ਉਹ ਇੱਕਦਮ ਘਬਰਾਇਆ। ਉਸਨੇ ਇੱਕ ਖ਼ਤ ਲਿਖਿਆ ਅਤੇ ਖ਼ੇਮੇ ਵਿੱਚ ਖ਼ਤ ਨੂੰ ਰੱਖ ਕੇ ਬਾਹਰ ਨੂੰ ਚਲਾ ਗਿਆ ਅਤੇ ਉਹ ਵੀ ਆਪਣੇ ਸਿਪਾਹੀਆਂ ਦੇ ਪਿੱਛੇ ਭੱਜ ਗਿਆ। ਘਬਰਾਏ ਹੋਏ ਬਾਦਸ਼ਾਹ ਨੇ ਪਿੱਛੇ ਮੁੜ ਕੇ ਵੀ ਨਾ ਦੇਖਿਆ। ਜਦੋਂ ਘੁਮਿਆਰ ਨਸੀਬ ਬਖ਼ਤ ਦਾ ਘੋੜਾ ਦੁਸ਼ਮਣ ਦੇ ਖ਼ੇਮੇ ਕੋਲੋਂ ਲੰਘਿਆ ਤਾਂ ਉਹ ਖ਼ੁਦ ਹੀ ਰੁਕ ਗਿਆ। ਘੁਮਿਆਰ ਨੇ ਕੰਬਦੇ ਹੋਏ ਹੱਥਾਂ ਨਾਲ ਜਦੋਂ ਆਪਣੇ ਪੈਰ ਖੋਲ੍ਹੇ ਕਿ ਉਹ ਘੋੜੇ ਤੋਂ ਹੇਠਾਂ ਡਿੱਗ ਗਿਆ। ਇਹ ਤਾਂ ਚੰਗਾ ਹੋਇਆ ਕਿ ਉਸ ਨੂੰ ਘੋੜੇ ਤੋਂ ਡਿੱਗਦਾ ਕਿਸੇ ਨੇ ਨਹੀਂ ਦੇਖਿਆ। ਉਸ ਨੇ ਦੁਸ਼ਮਣ ਵੱਲ ਨਜ਼ਰ ਮਾਰੀ ਤਾਂ ਉਹ ਸਾਰੇ ਦਮਦਮਾ ਕੇ ਭੱਜ ਗਏ ਸਨ। ਉਹ ਆਪਣੇ ਦੁਸ਼ਮਣ ਬਾਦਸ਼ਾਹ ਦੇ ਖ਼ੇਮੇ ਵਿੱਚ ਦਾਖ਼ਲ ਹੋਇਆ ਤਾਂ ਉਸ ਦੀ ਨਜ਼ਰ ਇੱਕ ਖ਼ਤ 'ਤੇ ਪਈ, ਜੋ ਕਿ ਉਸ ਨੇ ਆਪਣੀ ਜੇਬ ਵਿੱਚ ਰੱਖ ਲਿਆ। ਘੁਮਿਆਰ ਨਸੀਬ ਬਖ਼ਤ ਪੈਦਲ ਆਪਣੇ ਘਰ ਵੱਲ ਤੁਰ ਪਿਆ। ਰਸਤੇ ਵਿੱਚ ਲੋਕਾਂ ਨੇ ਉਹਨਾਂ ਨੂੰ ਦੇਖਿਆ ਤਾਂ ਉਹ ਅਦਬ ਵੱਲ ਝੁਕਣ ਲੱਗੇ। ਉਹ ਘਰ ਪਹੁੰਚਿਆ ਤਾਂ ਉਸ ਨੇ ਆਪਣੀ ਪਤਨੀ ਨੂੰ ਜੇਬ 'ਚੋਂ ਖ਼ਤ ਕੱਢ ਕੇ ਦਿੰਦੇ ਹੋਏ ਕਿਹਾ, "ਇਸ ਖ਼ਤ ਨੂੰ ਆਪਣੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਲੈ ਜਾ। ਰੱਬ ਨੇ ਆਪਣੀ ਗੱਲ ਸੁਣ ਲਈ ਹੈ, ਪਰ ਹੁਣ ਮੈਂ ਜ਼ਿੰਦਗੀ ਵਿੱਚ ਕਦੇ ਵੀ ਘੋੜੇ ਦੀ ਪਿੱਠ 'ਤੇ ਨਹੀਂ ਬੈਠਾਂਗਾ। ਬਾਦਸ਼ਾਹ ਨੂੰ ਦੇ ਦਿਓ। ਇਸ ਵਿੱਚ ਕੀ ਲਿਖਿਆ ਹੈ, ਮੈਨੂੰ ਨਹੀਂ ਪਤਾ। ਬਾਦਸ਼ਾਹ ਨੂੰ ਇਹ ਜ਼ਰੂਰ ਦੱਸ ਦਿਓ ਕਿ ਦੁਸ਼ਮਣ ਭੱਜ ਗਿਆ ਹੈ, ਉਹ ਆਪਣੇ ਮੁਲਕ ਵੱਲ ਦੁਬਾਰਾ ਮੁੜ ਕੇ ਨਹੀਂ ਦੇਖੇਗਾ। ਹੁਣ ਮੈਂ ਸੌਣ ਜਾ ਰਿਹਾ ਹਾਂ। ਮੇਰਾ ਕੱਲਾ-ਕੱਲਾ ਜੋੜ ਹਿੱਲ ਗਿਆ ਹੈ। ਘੋੜੇ ਨੇ ਮੇਰੀ ਹੱਡੀ-ਹੱਡੀ ਇੱਕ ਕਰ ਦਿੱਤੀ ਹੈ।" ਘੁਮਿਆਰ ਨਸੀਬ ਬਖ਼ਤ ਦੀ ਪਤਨੀ ਖ਼ਤ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਈ। ਜਦੋਂ ਬਾਦਸ਼ਾਹ ਨੇ ਖ਼ਤ ਪੜ੍ਹਿਆ ਤਾਂ ਉਸ ਨੇ ਆਪਣੇ ਨਵੇਂ ਸੈਨਾਪਤੀ ਦੀ ਬਹੁਤ ਤਾਰੀਫ਼ ਕੀਤੀ। ਕਿਹਾ ਕਿ ਤੁਹਾਡਾ ਪਤੀ ਕਿੱਥੇ ਹੈ? ਉਹਨਾਂ ਨੇ ਕਿਹਾ, "ਹਜ਼ੂਰ, ਉਹ ਤਾਂ ਬਹੁਤ ਥੱਕੇ ਹੋਏ ਹਨ। ਤੁਹਾਡਾ ਹੁਕਮ ਹੋਵੇ ਤਾਂ ਮੈਂ ਉਸ ਨੂੰ ਜਗਾ ਦੇਵਾਂ ਤੇ ਤੁਹਾਡੀ ਖ਼ਿਦਮਤ 'ਚ ਭੇਜ ਦੇਵਾਂ।" ਉਹਨਾਂ ਨੇ ਕਿਹਾ, "ਨਹੀਂ, ਨਹੀਂ, ਉਸ ਨੂੰ ਜਗਾਉਣਾ ਨਹੀਂ ਹੈ। ਕੱਲ੍ਹ ਸਵੇਰ ਨੂੰ ਤੁਸੀਂ ਉਸ ਨੂੰ ਸਾਡੇ ਕੋਲ ਭੇਜ ਦਿਓ। ਅਸੀਂ ਉਸ ਨੂੰ ਇਨਾਮ ਨਾਲ ਨਿਵਾਜ਼ਾਂਗੇ।"
ਘੁਮਿਆਰ ਦੀ ਪਤਨੀ ਬੋਲੀ, "ਠੀਕ ਹੈ ਜਨਾਬ।" ਉਹ ਉੱਥੋਂ ਚਲੀ ਗਈ, ਕਹਿੰਦੀ, "ਜੀ ਜਨਾਬ।" ਸਵੇਰ ਹੋਈ ਤਾਂ ਘੁਮਿਆਰ ਨਸੀਬ ਬਖ਼ਤ ਪੈਦਲ ਹੀ ਉੱਥੋਂ ਤੁਰ ਪਿਆ। ਵਿੱਚ ਲੋਕ ਰੰਗ-ਬਰੰਗੀਆਂ ਝੰਡੀਆਂ ਲੈ ਕੇ ਉਸ ਦਾ ਸਵਾਗਤ ਕਰ ਰਹੇ ਸੀ ਅਤੇ ਖੁਸ਼ੀ ਦਾ ਇਜ਼ਹਾਰ ਕਰ ਰਹੇ ਸਨ। ਇਹ ਜਾਣਦੇ ਸਨ ਕਿ ਇਸ ਸੈਨਾਪਤੀ ਨੇ ਦੁਸ਼ਮਣ ਨੂੰ ਮਾਰ ਭਜਾਇਆ ਹੈ। ਸਾਡੇ ਸੈਨਾਪਤੀ ਵਿੱਚ ਕਿੰਨੀ ਸਾਦਗੀ ਹੈ, ਘੋੜੇ 'ਤੇ ਸਵਾਰ ਹੋਣ ਦੀ ਬਜਾਏ ਹੀ ਪੈਦਲ ਹੀ ਸ਼ਾਹੀ ਮਹਿਲ ਵੱਲ ਜਾ ਰਿਹਾ ਹੈ। ਲੋਕ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ ਸਨ। ਘੁਮਿਆਰ ਜਦ ਸ਼ਾਹੀ ਮਹਿਲ ਦੇ ਅੰਦਰ ਪਹੁੰਚਿਆ। ਬਾਦਸ਼ਾਹ ਨੇ ਬੜੀ ਇੱਜ਼ਤ ਦੇ ਨਾਲ ਘੁਮਿਆਰ ਨੂੰ ਆਪਣੀ ਨਾਲ ਵਾਲੀ ਗੱਦੀ 'ਤੇ ਬੈਠਣ ਦਾ ਹੁਕਮ ਦਿੱਤਾ। ਦੋਨੇ ਕੁਝ ਦੇਰ ਤੱਕ ਆਪਸ ਦੇ ਵਿੱਚ ਗੱਲਾਂ ਕਰਦੇ ਰਹੇ। ਬਾਦਸ਼ਾਹ ਨੇ ਉਸ ਨੂੰ ਢੇਰ ਸਾਰੇ ਤੋਹਫ਼ਿਆਂ ਨਾਲ ਨਿਵਾਜਿਆ। ਮਹਿਲ ਦੇ ਵਿੱਚ ਸ਼ਾਂਤੀ ਹੋ ਗਈ। ਲੋਕ ਖੁਸ਼ਹਾਲ ਹੋ ਗਏ। ਦੁਸ਼ਮਣ ਮੁਲਕ ਦੇ ਬਾਦਸ਼ਾਹ ਨੇ ਦੁਬਾਰਾ ਹਮਲਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।